ਜਾਂ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਵਾਸ਼ਿੰਗ ਮਸ਼ੀਨ ਹਰੇਕ ਘਰ ਦੇ ਵਿੱਚ ਹੈ, ਜਿਹੜੀ ਚਾਰ ਕੱਪੜਿਆਂ ਦੇ ਮਗਰ ਉਹਦੇ ਵਿੱਚ ਚਾਰ ਸ਼ਰਟਾਂ ਜਾਂ ਚਾਰ ਆਪਾਂ ਇੱਕ ਵਾਰ ਦੇ ਵਿੱਚ ਸੂਟ ਪਾ ਸਕਦੇ ਹਾਂ, ਜਿਹਦਾ 50 ਲੀਟਰ ਦਾ ਪਾਣੀ ਦਾ ਟੈਂਕ ਹੁੰਦਾ, ਜਿਹੜਾ ਇੱਕ ਵਾਰ 'ਚ ਚਾਰ ਕੱਪੜਿਆਂ ਦੇ 50 ਲੀਟਰ ਪਾਣੀ ਵੇਸਟ ਕਰਦਾ। ਜਦੋਂ ਦੂਜੀ ਵਾਰ ਮਤਲਬ ਕਿ ਕਲੀਨ ਪਾਣੀ ਪਾ ਕੇ ਆਪਾਂ ਫੇਰ ਉਹਨੂੰ ਡਰਾਈ ਕਰਦੇ ਹਾਂ, ਜਦੋਂ ਸਾਫ਼ ਕਰਦੇ ਹਾਂ ਕੱਪੜਿਆਂ ਨੂੰ, ਵਾਸ਼ ਕਰਦੇ ਹਾਂ ਦੁਬਾਰੇ, ਫਿਰ 50 ਲੀਟਰ ਉਹਦੇ ਵਿੱਚ ਦੂਜੀ ਵਾਰ ਡੋਲ੍ਹਿਆ ਜਾਂਦਾ। ਮੰਨ ਕੇ ਚਲੋ ਵੀ 100 ਲੀਟਰ ਪਾਣੀ ਚਾਰ ਕੱਪੜਿਆਂ ਵਾਸਤੇ, ਚਾਹੇ ਚਾਰ ਸ਼ਰਟਾਂ ਲਾ ਲਓ, ਚਾਰ ਸੂਟ ਲਾ ਲਓ, ਵੀ ਉਹਨਾਂ ਵਾਸਤੇ ਜਿਹੜਾ 100 ਲੀਟਰ ਪਾਣੀ ਜਿਹੜਾ ਡੋਲ੍ਹਿਆ ਜਾਂਦਾ, ਤੁਸੀਂ ਆਪ ਦੇਖ ਲਓ ਵੀ ਸਭ ਤੋਂ ਵੱਧ ਵੇਸਟੇਜ ਕੌਣ ਕਰਦਾ, ਵੀ ਕਿਸਾਨ ਕਰਦਾ ਜਾਂ ਝੋਨਾ ਕਰਦਾ। ਠੀਕ ਹੈ, ਹੁਣ ਜਾਖੜ ਸਾਹਿਬ ਨੇ ਵੀ ਕੱਲ੍ਹ ਕਿਹਾ ਵੀ ਜਿਹੜਾ ਬਹੁਤ ਗੰਭੀਰ ਮੁੱਦਾ ਵੀ ਝੋਨਾ ਬੈਨ ਹੋਣਾ ਚਾਹੀਦਾ, ਵੀ ਪਾਣੀ ਸਿਰਫ ਇਹਨਾਂ ਨੂੰ ਝੋਨਾ ਦਿਖੀ ਜਾਂਦਾ ਇਕੱਲਾ, ਠੀਕ ਹੈ, ਜਾਂ ਇਹਨਾਂ ਨੂੰ ਇਕੱਲੀ ਖੇਤੀ ਦਿਖੀ ਜਾਂਦੀ ਹੈ, ਇਹਨਾਂ ਨੂੰ ਘਰਾਂ ਦੇ ਵਿੱਚ ਲੱਗੀਆਂ ਵਾਸ਼ਿੰਗ ਮਸ਼ੀਨਾਂ ਦਿਖਦੀਆਂ। 150 ਕਰੋੜ ਤੋਂ ਉੱਪਰ ਆਬਾਦੀ ਆ ਆਪਣੇ ਦੇਸ਼ ਦੀ, ਤੇ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਘਰ ਦੇ ਵਿੱਚ ਵਾਸ਼ਿੰਗ ਮਸ਼ੀਨ ਜਾਂ ਲੈਟਰਿਨ ਨਹੀਂ ਹੋਊਗੀ। ਦੂਜੇ ਨੰਬਰ।